ਤੋਂ ਮੈਂ ਜੋ ਪਹਾੜਾਂ ਦੀ ਛਾਤੀ 'ਚੋਂ ਨਿਕਲਦੇ ਉਹ ਕਦੇ ਸੁੱਕਿਆ ਨਹੀਂ ਕਰਦੇ ਜਿਨ੍ਹਾਂ ਸੀਸ ਤਲੀ ਤੇ ਧਰਿਆ ਉਹ ਦੁਨੀਆਂ ਝੁਕਾਉਂਦੇ ਨੇ ਕਦੇ ਆਪ ਝੁਕਿਆ ਨਹੀਂ ਕਰਦੇ ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਮਹਾਨ ਸਰਮੌਰ ਜਥੇਬੰਦੀ ਦੁਨੀਆਂ ਭਰ ਵਿੱਚ ਜਾਣੀ ਜਾਂਦੀ ਆ ਉਸ ਮਹਾਨ ਸੰਸਥਾ ਦੇ ਫਜ਼ੀਲ ਤੋਂ 2 ਦਸੰਬਰ 2024 ਨੂੰ ਖਿਲਰੀ ਹੋਈ ਪੰਚਨ ਸ਼ਕਤੀ ਨੂੰ ਜੋੜਨ ਲਈ ਆ ਬੰਦ ਕਰ ਦਿਓ ਕਾਕੇ ਹੁਣ ਸਾਰੇ ਬਹਿ ਜਾਓ ਪਲੀਜ਼ ਬਾਅਦ ਦੇ ਵਿੱਚ ਕੋਈ ਨਾ ਹੁਣ ਸਟੇਜ ਤੇ ਆਇਓ ਸਟੇਜ ਤੇ ਆਉਣਾ ਬੰਦ ਕਰਾ ਦੇ ਬਈ ਮੋਦੀ ਸਾਹਿਬ ਮੋਦਗਿਲ ਜੀ ਆਪਣਾ ਬਹਿ ਜਾਓ ਹੁਣ ਸਟੇਜ ਚੱਲਣ ਤੋਂ ਰੋਣਾ ਬਾਅਦ ਦੇ ਵਿੱਚ ਖਿਲਰੀ ਹੋਈ ਵੰਡੀ ਹੋਈ ਪੰਥਕ ਤੇ ਪੰਥ ਦੀ ਜਥੇਬੰਦੀ ਸਰੋਮਣੀ ਅਕਾਲੀ ਦਲ ਨੂੰ ਜੋੜਨ ਲਈ ਸਿੰਘ ਸਹਿਬਾਨ ਨੇ ਇੱਕ ਰੋਡਮੈਪ ਤਿਆਰ ਕੀਤਾ ਇੱਕ ਨਕਸ਼ਾ ਬਣਾਇਆ ਜੋ ਹੁਕਮ ਸੁਣਾਇਆ ਕਿ ਅੱਜ ਲੋੜ ਪਿਛਲੇ ਸਮੇਂ ਵਿੱਚ ਅਕਾਲੀ ਦਲ ਜੋ ਕਮਜ਼ੋਰ ਹੋਇਆ ਉਹਨੂੰ ਤਕੜਾ ਕਰ ਦੇ ਔਰ ਤਕੜਾ ਕਰ ਲਈ ਸੱਤ ਮੈਂਬਰਾਂ ਦੀ ਡਿਊਟੀ ਲਈ ਕਿ ਤੋ ਸਹੀ ਪੰਚ ਪ੍ਰਸਤ ਲੋਕਾਂ ਕੋਲ ਜਾ ਕੇ ਅਕਾਲੀ ਸੋਚ ਵਾਲੇ ਲੋਕਾਂ ਕੋਲ ਜਾ ਕੇ ਭਾਰਤੀ ਕਰਨੀ ਆ ਤੇ ਜਿਸ ਤਰ੍ਹਾਂ ਦੀ ਤਵਕੋ ਲੋਕ ਅਕਾਲੀ ਲੀਡਰਾਂ ਤੋਂ ਕਰਦੇ ਨੇ ਆਸ ਕਰਦੇ ਨੇ ਅਕਾਲੀਆਂ ਦੇ ਲੀਡਰ ਕਿਹੋ ਜੇ ਹੋਣ ਅਕਾਲੀਆਂ ਦੇ ਲੀਡਰਾਂ ਦਾ ਕਿਰਦਾਰ ਕਿਹੋ ਜਿਹਾ ਹੋਵੇ ਔਰ ਅਕਾਲੀਆਂ ਦੀ ਤੌਂਸ ਅਕਾਲੀਆਂ ਦਾ ਰੋਗ ਅਕਾਲੀਆਂ ਦੀ ਦਹਿਸ਼ਤ ਤੇ ਅਕਾਲੀਆਂ ਦਾ ਮਾਣ ਸਤਕਾਰ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਮੁੜ ਕੇ ਬਹਾਲ ਹੋਵੇ ਉਸ ਤਰ੍ਹਾਂ ਦੇ ਮੈਂਬਰ ਭਰਤੀ ਕਰਕੇ ਨਵਾਂ ਪ੍ਰਧਾਨ 6 ਮਹੀਨੇ ਦੇ ਵਿੱਚ ਚੁਣ ਕੇ ਤੁਸੀਂ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਮੈਨੂੰ ਬੜੀ ਖੁਸ਼ੀ ਆ ਕਿ ਪੰਜ ਮੈਂਬਰ ਸਹਿਬਾਨ ਜੋ ਅੱਜ ਸਟੇਜ ਤੇ ਬੈਠੇ ਨੇ ਸਾਡੀ ਭੈਣ ਬੀਬੀ ਜੀ ਆ ਨਾ ਸਕੇ ਚਾਰ ਬੈਠੇ ਨੇ ਦੋ ਅਸੀਂ ਭਾ ਦੇਗੇ ਇਹਨਾਂ ਤੇ ਬੜੇ ਪ੍ਰੈਸ਼ਰ ਪਾਏ ਇਨਾਂ ਦੇ ਕਿਰਦਾਰ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਆਸਾ ਇਕਬਾਲ ਸਿੰਘ ਝੋਂਦੇ ਵਰਗੇ ਨੂੰ ਜਿਹਨੂੰ ਪਾਂਸ ਦਾ ਮਹਾਨ ਲੀਡਰ ਕਹਿੰਦੇ ਰਹੇ ਝੋਂਦਾ ਕਮੇਟੀ ਦਾ ਪ੍ਰਧਾਨ ਵੀ ਬਣਾਇਆ ਉਹਦੇ ਵਿਰੁੱਧ ਵੀ ਬਿਆਨ ਸ਼ੁਰੂ ਕਰਤੇ ਸਭ ਮਨਪ੍ਰੀਤ ਸਿੰਘ ਯਾਲੀ ਜਿਹੜੇ ਸੱਚੀ ਬਾਦ ਦੇ ਤੌਰ ਤੇ ਸੁਭੀਰ ਸਿੰਘ ਬਾਦਲ ਕਹਿੰਦਾ ਸੀ ਮੇਰੀ ਸੱਚੀ ਬਾਹ ਬੇਕਰਮ ਕਹਿੰਦਾ ਸੀ ਮੇਰੀ ਸੱਚੀ ਬਾਹ ਤੇ ਜੇਦਾਂ ਸ੍ਰੀ ਅਕਾਲਤਾ ਸਾਹਿਬ ਨੇ ਖੜ ਕੇ ਉਸ ਦਿਨ ਕਹਿੰਦੇ ਇਹ ਤੋਂ ਮਾੜਾ ਕੋਈ ਨਹੀਂ ਸਾਹ ਗੁਰਪ੍ਰਤਾਪ ਸਿੰਘ ਜੀ ਬਡਾਲਾ ਜਿਨ੍ਹਾਂ ਦੀ ਵਿਰਾਸਤ ਤੇ ਅਸੀਂ ਮਾਣ ਕਰ ਸਕਦੇ ਆ ਸਵਰਗੀ ਸਾਹ ਕਲਦੇਵ ਸਿੰਘ ਬਡਾਲਾ ਔਰ ਮੈਂ ਤੁਹਾਨੂੰ ਸੱਚੀ ਗੱਲ ਕਹੈ ਨਾ 1996 ਵਿੱਚ ਸਾਹ ਪ੍ਰਕਾਸ਼ ਸਿੰਘ ਬਾਦਲ ਰਾਜਨੀਤੀ ਤੋਂ ਪੁੱਛੇ ਚਲੇ ਜਾਂਦੇ ਜੇ ਉਹਨਾਂ ਦੇ ਨਾਲ ਉਸ ਸਮੇਂ ਸਾਹ ਕਲਦੇਵ ਸਿੰਘ ਬਡਾਲਾ ਨਾ ਖੜੇ ਹੁੰਦੇ ਮਨ ਐਸੇ ਪਰਿਵਾਰਾਂ ਤੇ ਦੋਸ਼ ਸ਼ੁਰੂ ਕਰਤੇ ऐसे लीडरਾਂ ਦੇ ਵਿਰੁੱਧ ਬੋਲਣਾ ਸ਼ੁਰੂ ਕਰਦਾ ਔਰ ਬੀਬੀ ਭਾਈ ਅਮਰੀਕ ਸਿੰਘ ਸ਼ਹੀਦ ਦੀ ਧੀ ਦੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਸੋ ਮੈਂ ਧੰਨਵਾਦ ਕਰਦਾ ਇਹ ਮਾਨ ਜੋ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ ਭਾਰਤੀ ਕਮੇਟੀ ਦੇ ਮਾਨ ਜੋ ਮੈਂਬਰਾਂ ਦਾ ਕਿ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਡਟ ਕੇ ਖੜੇ ਇਹ ਕਿਸੇ ਲਾਲਚ ਤੇ ਨਹੀਂ ਆਏ ਕਿਸੇ ਰੋਪ ਤੇ ਨਹੀਂ ਆਏ ਕੇਵਲ ਤੇ ਕੇਵਲ ਸਾਰੇ ਨਿੱਜੀ ਸਬੰਧ ਪਰੇ ਕਰਕੇ ਪੰਥ ਦੇ ਲਈ ਅਕਾਲ ਤਖਤ ਦੇ ਸਨਮਾਨ ਲਈ ਇਹਨਾਂ ਨੇ ਸਟੈਂਡ ਲਿਆ ਸੋ ਅੱਜ ਮਲੇਰ ਕੋਟਲੇ ਦੀ ਧਰਤੀ ਤੋਂ ਇਹ ਜਿਹੜੀ ਭਾਰਤੀ ਮਹਿਮ ਦੀ ਲਹਿਰ ਉੱਠੀ ਅੱਜ ਮੈਂ ਕਹਿ ਸਕਦਾ ਸਨਾਮ ਨੂੰ ਹੋ ਕੇ ਸੰਗਰੂਰ ਨੂੰ ਹੋ ਕੇ ਅੱਜ ਜੇ ਪਟਿਆਲੇ ਜ਼ਿਲ੍ਹੇ ਵਿੱਚ ਆਈ ਆ ਤਾਂ ਇਹ ਲਹਿਰ ਅੱਜ ਤੂਫਾਨ ਦਾ ਰੂਪ ਧਾਰਨ ਕਰ ਗਈ ਤੂਫਾਨ ਦਾ ਰੂਪ ਲੋਕਾਂ ਦੀ ਸ਼ਕਤੀ ਅੱਗੇ ਲੋਗਾ ਦੀ ਲਹਿਰ ਅੱਗੇ ਲੋਗਾ ਦੇ ਉੱਠੇ ਤੂਫਾਨ ਅੱਗੇ ਸਤਿ ਸ੍ਰੀ ਅਕਾਲ ਸਿੰਘ ਬਾਦਲ ਜੀ ਹੁਣ ਤੁਹਾਡੇ ਇਹ ਜਿਹੜੇ ਝੋਲੀ ਚੁੱਕ ਨੇ ਜਿਹੜੇ ਤੁਹਾਨੂੰ ਗਵਾਹ ਕਰਦੇ ਰਹੇ ਉਹ ਬਹੁਤੀ ਦੇਰ ਤੱਕ ਨਹੀਂ ਸਕਣਗੇ ਮੈਨੂੰ ਕੋਈ ਕਹਿੰਦਾ ਕਹਿੰਦਾ ਜੀ ਪਹਿਲਾਂ ਲੜਾਈ ਬਾਦਲ ਸਾਹਿਬ ਤੇ ਟੌੜਾ ਸਾਹਿਬ ਦੀ ਹੋਈ ਟੌੜਾ ਸਾਹਿਬ ਨਾ ਜਿੱਤ ਸਕੇ ਫੇਰ ਲੜਾਈ ਢੀਂਡ ਸਾਹਿਬ ਬਾਦਲ ਸਾਹਿਬ ਦੀ ਹੋਈ ਫੇਰ ਨਾ ਜੇ ਸਕੇ ਫੇਰ ਬ੍ਰਹਮਪੁਰਾ ਸਾਹਿਬ ਦੇ ਹੋਏ ਫੇਰ ਨਾ ਜੇ ਸਕੇ ਫੇ ਮੈਨੂੰ ਕਹਿੰਦੇ ਤੁਸੀਂ ਵੀ ਜ਼ੋਰ ਲਾ ਕੇ ਦੇਖ ਲਿਆ ਪਹਿਲਾਂ ਸਰਵਿੰਦਰ ਅਕਾਲੀ ਦਲ ਬਣਾ ਲਿਆ ਫੇਰ ਲੌਂਗੋ ਵਾਲਾ ਅਕਾਲੀ ਦਲ ਬਣਾਤਾ ਤੁਸੀਂ ਵੀ ਫੇਰ ਨਾਲ ਵਾਲੇ ਤੇ ਹੁਣ ਤੁਸੀਂ ਉਹਨੂੰ ਕਿਵੇਂ ਯਕੀਨ ਆ ਮੈਂ ਕਿਹਾ ਉਹ ਲੜਾਈਆਂ ਤੇ ਅੱਜ ਦੀ ਲੜਾਈ ਦਾ ਫਰਕ ਆ ਕਹਿੰਦੇ ਕੀ ਮੈਂ ਕਿਹਾ ਉਦੋਂ ਲੜਾਈ ਸੀ ਬੰਦਿਆਂ ਦੇ ਵਿਚਕਾਰ ਉਦੋਂ ਲੜਾਈ ਸੀ ਲੀਡਰਾਂ ਦੇ ਵਿਚਕਾਰ ਉਦੋਂ ਲੜਾਈ ਸੀ ਦੋ ਅਕਾਲੀ ਧੜਿਆਂ ਦੇ ਵਿੱਚਕਾਰ ਪਰ ਅੱਜ ਜਿਹੜੀ ਲੜਾਈ ਸ਼ੁਰੂ ਹੋਈ ਆ ਜਿਹੜਾ ਜੁਦ ਸ਼ੁਰੂ ਹੋਇਆ ਜਿਹਨੂੰ ਲੈ ਕੇ ਆ ਸਤੇਤ ਤੇ ਬੈਠੀ ਸਾਡੀ ਮਾਨਯੋਗ ਟੀਮ ਤੁਰੀ ਆ ਇਹ ਲੜਾਈ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਦੇ ਝੋਲੀ ਚੁਕਨੇ ਤੇ ਇਤਿਹਾਸ ਗਵਾ ਮਾਏ ਲਾਉਣਾ ਅਸਤ ਬਾਕੀ ਇਹ ਨਾਰਾ ਜੋਰ ਨਾਲ ਲੱਗਣਾ ਚਾਹੀਦਾ ਸੀ ਕਿਉਂਕਿ ਦੁਨੀਆ ਦਾ ਇਤਿਹਾਸ ਆ ਭਾਵੇਂ ਮੁਗਲਾਂ ਨਾਲ ਲੜਾਈ ਹੋਈ ਭਾਵੇਂ ਅੰਗਰੇਜ਼ਾਂ ਨਾਲ ਲੜਾਈ ਹੋਈ ਭਾਵੇਂ ਅੱਜ ਦੇ ਹਾਕਮਾਂ ਨਾਲ ਲੜਾਈ ਹੋਈ ਆਜ਼ਾਦ ਭਾਰਤ ਦੇ ਵਿੱਚ ਜਦੋਂ ਵੀ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਤੋਂ ਹੋਈ ਕੋਈ ਮੋਰਚਾ ਜਾਂ ਸੰਘਾਰ ਸੀ ਉਦੋਂ ਹਮੇਸ਼ਾ ਜਿੱਤ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚੱਲੀ ਲੜਾਈ ਦੀ ਹੋਈ ਆ ਸੋ ਇਸ ਕਰਕੇ ਮੈਂ ਕਿਹਾ ਕਿ ਹੁਣ ਅਕਾਲ ਤਖਤ ਵਰਸ ਅਕਾਲ ਤਖਤ ਦੇ ਭਗੌੜਿਆਂ ਨਾਲ ਲੜਾਈ ਆ ਅਕਾਲ ਤਖਤ ਵਰਸ ਵਰਸ ਸ੍ਰੀ ਅਕਾਲ ਤਖਤ ਸਾਨੂੰ ਪਿੱਠ ਦਿਖਾਉਣਾ ਹੈ ਨਾਲ ਲੜਾਈ ਆ ਅੱਜ ਉਹ ਲੋਕ ਜਿਹੜੇ ਕਹਿੰਦੇ ਆਕਾਲੀ ਦਲ ਤਾਂ ਪੰਥਕ ਪਾਰਟੀ ਹੋ ਨਹੀਂ ਰਹੀ ਜਿਹੜੇ ਕਹਿੰਦੇ ਕਾਲ ਤਖਤ ਕਾਉਣ ਹੁੰਦਾ ਆਕਾਲੀਆਂ ਦੇ ਨਾਲ ਵਿੱਚ ਦਾਖਲ ਦੇਣ ਵਾਲਾ ਅੱਜ ਉਹਨਾਂ ਲੋਕਾਂ ਨੂੰ ਸਬਕ ਸਿਖਾਉਣ ਦਾ ਸਮਾਂ ਸਾਡੇ ਹੱਥਾਂ 'ਚ ਆਇਆ ਵੀਰੋ ਇਤਿਹਾਸਿਕ ਬਾਤ ਕਿ ਜਦੋਂ ਵੀ ਲੋਕ ਸੱਚ ਨਾਲ ਖੜੇ ਜਦੋਂ ਵੀ ਲੋਕ ਆਪਣੀਆਂ ਮਹਾਨ ਪਰੰਪਰਾਵਾਂ ਮਰਿਆਦਾ ਤੇ ਮਾਨਤਾਵਾਂ ਨਾਲ ਖੜੇ ਤਾਂ ਉਹਨਾਂ ਦਾ ਵਿਰੋਧ ਕਰਨ ਵਾਲਿਆਂ ਨੂੰ ਹਮੇਸ਼ਾ ਹਾਰ ਹੋਈ ਆ ਸੋ ਅੱਜ ਸਮਾਂ ਆ ਗਿਆ ਕਿ ਜਦੋਂ ਅਸੀਂ ਪੰਜਾਬ ਨੂੰ ਬਚਾਉਣਾ ਪੰਜਾਬ ਖੁਰ ਰਿਹਾ ਬਰਬਾਦ ਹੋ ਰਿਹਾ ਤਬਾਹ ਹੋ ਰਿਹਾ ਪੰਜਾਬ ਦੀ ਜਵਾਨੀ ਫੇਰ ਜਗਾਰ ਘੁੰਮ ਰਹੀ ਆ ਪੰਜਾਬ ਦੀ ਕਿਸੇ ਸੜਕ ਤੇ ਕਿਸੇ ਸਕੂਲ ਤੇ ਕਿਸੇ ਹਸਪਤਾਲ ਤੇ ਪੈਸਾ ਲਾਉਣ ਜੋਗਾ ਸਰਕਾਰ ਕੋ ਪੈਸਾ ਨਹੀਂ ਰਿਹਾ ਸਾਡੇ ਟਾਈਮਾਂ ਤੇ ਕਬਜ਼ਾ ਕਰ ਲਿਆ ਸਾਡੀ ਰਾਜਧਾਨੀ ਦਾ ਹਿੱਸਾ ਖੋ ਕੇ ਲੈ ਗਏ ਸਾਡਾ ਪੰਜਾਬ ਲੁੱਟਿਆ ਹੋਇਆ ਨਜ਼ਰ ਆ ਰਿਹਾ ਕਿਸਾਨੀ ਖੇਤਾਂ ਚ ਰੁੱਲ ਰਹੀ ਆ ਜਵਾਨੀ ਜੇਹੜਾ ਚ ਰੁੱਲ ਰਹੀ ਆ ਔਰ ਇਸ ਬਰਬਾਦੀ ਤੇ ਤਬਾਹੀ ਦੇ ਵਿੱਚੋਂ ਅਸੀਂ ਦੇਖ ਰਹੇ ਆ ਸਾਡੀਆਂ ਸੰਸਥਾਵਾਂ ਵੱਲ ਪਹਿਲਾ ਹੋਲਾ ਮਹੱਲਾ ਹੋਣਾ ਜਿਸ ਹੋਲੇ ਮਹੱਲੇ ਤੇ ਨਾ ਅਕਾਲੀ ਦਲ ਦਾ ਪ੍ਰਧਾਨ ਨਾ ਸਿੰਘ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਪਹਿਲਾ ਜਨਰਲ ਅਜਲਾਸ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਏਗਾ ਆ ਸਾਡੇ ਮਾਨ ਜੋ ਸਾ ਜਰਨੈਲ ਸਿੰਘ ਜੀ ਕਰਤਾਰਪੁਰ ਮੈਂਬਰ ਐ ਜੀ ਪੀ ਸੀ ਬੈਠੇ ਨੇ ਔਰ ਸਾਥ ਸਤਵਿੰਦਰ ਸਿੰਘ ਜੀ ਟੋੜਾ ਮਾਨ ਜੋ ਮੈਂਬਰ ਐ ਜੀ ਪੀ ਸੀ ਬੈਠੇ ਨੇ ਔਰ ਸਾਡੀ ਭੈਣ ਬੀਬੀ ਕਲਦੀਪ Kaur ਟੋੜਾ ਬੈਠੇ ਨੇ ਔਰ ਮੈਂ ਕਹਿ ਸਕਦਾ ਕਿ ਅੱਜ ਤੱਕ ਦੇ ਇਤਿਹਾਸ ਵਿੱਚ ਐਸਡੀਪੀਸੀ ਦੇ ਇਤਿਹਾਸ ਦੇ ਵਿੱਚ ਕੋਈ ਜਰਨਲ ਹਾਊਸ ਨਹੀਂ ਹੈ ਜਿਸ ਜਰਨਲ ਹਾਊਸ ਦੇ ਵਿੱਚ ਦਰਬਾਰ ਸਾਹਿਬ ਦੇ ਹੈੱਡ ਗ੍ਰਾਂਥੀ ਸਾਹਿਬ ਹਾਜ਼ਰ ਨਾ ਹੋਏ ਹੋਣ ਕੋਈ ਐਸਾ ਜਰਨਲ ਜਲਾਸ ਨਹੀਂ ਜਿਸ ਜਰਨਲ ਜਲਾਸ ਦੇ ਵਿੱਚ ਕੋਈ ਵੀ ਤਖਤਾਂ ਦਾ ਜਥੇਦਾਰ ਨਾ ਪਹੁੰਚਿਆ ਹੋਵੇ ਆ ਹੁਣ 28 ਤਰੀਕ ਨੂੰ ਜਿਹੜਾ ਜਲਾਸ ਹੋਇਆ ਜਰਨਲ ਜਲਾਸ ਐਸਡੀਪੀਸੀ ਦਾ ਕਿਸੇ ਤਖਤਾ ਜਥੇਦਾਰ ਸਾਹਿਬ ਨਹੀਂ ਪਹੁੰਚਿਆ ਤੇ ਨਾ ਹੈਡ ਗ੍ਰਾਫੀ ਸਾਹਿਬ ਪਹੁੰਚੇ ਤੇ ਇਹ ਤੋਂ ਮਾੜੀ ਦਰਦਸ਼ਾ ਕੀ ਹੋ ਸਕਦੀ ਆ ਸੋ ਵੀਰੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਕਿਉਂਕਿ ਆਪਾਂ ਸਾਰਿਆਂ ਨੇ ਭਾਰਤੀ ਮਹਿਮ ਸ਼ੁਰੂ ਕਰਨੀ ਆ ਭਾਰਤੀ ਮਹਿਮ ਦਾ ਆਗਾਜ਼ ਜ਼ਿਲ੍ਹੇ ਪਟਿਆਲੇ ਦੇ ਵਿੱਚ ਰਸਮੀ ਤੌਰ ਤੇ ਭਾਵੇਂ ਅੱਜ ਸਾਡੀ ਕਮੇਟੀ ਆਈ ਆ ਪਰ ਮੈਂ ਦੇਖਦਾ ਜਦੋਂ ਅਸੀਂ 18 ਤਰੀਕ ਤੋਂ ਤੁਰੇ ਸੀ ਅਕਾਲ ਤਖਤ ਸਾਹਿਬ ਤੋਂ ਲੋਕ ਉਦੋਂ ਦੀਆਂ ਕਾਪੀਆਂ ਚੁੱਕੇ ਫਿਰਦੇ ਨੇ ਲੋਕ ਤਾਂਪਲੇ ਹੋਏ ਬੈਠੇ ਨੇ ਲੋਕ ਮਹਿਸੂਸ ਕਰ ਰਹੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਭਾਰਤੀ ਕਿਵੇਂ ਕਰੀਏ ਬੀਬੀਆਂ ਸਾਡੀਆਂ ਮਾਵਾ ਸਾਡੀਆਂ ਮੈਂ ਦੱਸਣਾ ਚਾਹਨਾ ਸਾਗਰ ਪ੍ਰਤਾਪ ਸਿੰਘ ਬਡਾਲਾ ਜੀ ਚੌਂਦਾ ਸਾਹਿਬ ਵਾਲੀ ਸਾਹਿਬ ਤੁਸੀਂ ਯਕੀਨ ਕਰਿਓ ਆਹ ਕੱਲ ਮੈਂ ਪਾਤਣਾ ਜਾ ਕੇ ਆਇਆ ਉੱਥੇ ਬੀਬੀਆਂ ਮਿਲੀਆਂ ਉਹ ਇੱਕ ਕਾਪੀ ਸੀ ਮੇਰੇ ਕੋ ਉਹ ਮੱਥੇ ਨੂੰ ਲਾਈ ਜਾਵੇ ਮਾ ਬੀਬੀ ਇਹਦਾ ਕਾਪੀ ਆ ਕੋਈ ਗੁਰੂ ਗ੍ਰੰਥ ਸਾਹਿਬ ਦਾ ਕੋਈ ਨਹੀਂ ਹੈ ਕਹਿੰਦੇ ਹਕਾਲਤਾਖ ਸਾਹਿਬ ਦੀ ਪਾ ਹੈ ਜੀ ਬੜਾ ਐਡਾ ਮਾਨ ਸਤਕਾਰ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਈ ਇੱਕ ਰਸੀਦ ਬੁੱਕ ਨੂੰ ਸਾਡੀਆਂ ਮਾਵਾਂ ਪੈਣਾ ਕਰ ਰਹੀਆਂ ਨੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਆ ਸੋ ਅੱਜ ਮੈਂ ਤੁਹਾਨੂੰ ਕਹਿਣ ਆਇਆ ਕਿ ਪਟਿਆਲੇ ਜ਼ਿਲ੍ਹੇ ਦੇ ਹਮੇਸ਼ਾ ਇਤਿਹਾਸ ਰਜਿਆ ਪਟਿਆਲੇ ਜ਼ਿਲ੍ਹੇ ਨੇ ਰਜਵਾੜਾ ਸ਼ਾਹੀ ਖਤਮ ਕੀਤੀ ਪਟਿਆਲੇ ਜ਼ਿਲ੍ਹੇ ਨੇ ਹਮੇਸ਼ਾ ਹੱਕ ਸੱਚ ਦੀ ਲੜਾਈ ਲਈ ਜਦੋਂ ਜਹਾਂ ਵਿੱਚ ਅੱਗੇ ਹੋ ਕੇ ਹਿੱਸਾ ਪਾਇਆ ਔਰ ਮੈਨੂੰ ਇਸ ਗੱਲ ਦਾ ਮਾਣ ਆ ਐਸਾ ਸੁਖਵੀਰ ਸਿੰਘ ਬਾਦਲ ਵੀ ਕਹਿੰਦੇ ਨੇ ਸਾਸਰ ਜੀ ਸੇ ਰਖੜਾ ਤੌਰ ਤੇ ਸੁਣਾਉਂਦੇ ਹੁੰਦੇ ਨੇ ਮੈਂ ਵੀ ਅੱਜ ਕਹਿਣਾ ਸਾਸਕ ਵੀਰ ਸੇ ਬਾਦਲ ਨੂੰ ਹੋਰ ਕਿਸੇ ਗੱਲ ਦਾ ਜਿਆਦਾ ਫਿਕਰ ਆ ਹੋਰ ਕਿਸੇ ਗੱਲ ਦੀ ਜਿਆਦਾ ਚਿੰਤਾ ਕਰਦਾ ਸਭ ਤੋਂ ਵੱਡੀ ਚਿੰਤਾ ਇਹ ਕਰਦਾ ਵੀ ਚੰਦੂ ਮਾਜਰਾ ਪਰਿਵਾਰ ਤੇ ਰਖੜਾ ਪਰਿਵਾਰ ਇਕੱਠੇ ਕਿਵੇਂ ਹੋ ਗਏ ਲੈ ਇਸੇ ਗੱਲ ਦੀ ਉਹਨੂੰ ਚਿੰਤਾ ਮਾਰੀ ਜਾ ਰਹੀ ਆ ਸੋ ਮੇਰਾ ਮਤਲਬ ਹੈ ਇੱਕ ਵਾਰੀ ਮੈਨੂੰ ਉਹਦੇ ਕਿਸੇ ਬੰਦੇ ਨੇ ਵੀ ਕਿਹਾ ਮੈਂ ਕਿਹਾ ਜਦੋਂ ਹੱਕ ਤਾਂ ਸੱਚ ਦੀ ਗੱਲ ਹੁੰਦੀ ਆ ਨਾ ਫਿਰ ਛੋਟੀਆਂ-ਛੋਟੀਆਂ ਵਿਰੋਧਤਾਈਆਂ ਛੱਡ ਕੇ ਸਾਡਾ ਤਾਂ ਕੋਈ ਵਿਰੋਧ ਇਹ ਹੈ ਨਹੀਂ ਸੀ ਵੈਸੇ ਕਿਉਂਕਿ ਇਹਨਾਂ ਦੇ ਭਰਾ ਦਰਸ਼ਨ ਸਿੰਘ ਢਾਲੀਆ ਮੇਰੇ ਜਦੋਂ ਦਾ ਮੈਂ ਯੂਥ ਅਕਾਲੀ ਦਲ ਬਣਾਇਆ ਮੈਂ ਪ੍ਰਧਾਨ ਬਣਿਆ ਮੈਂ ਇੱਕ ਵਾਰੀ ਪਹਿਲਾਂ ਵੀ ਸੁਣਾਈ ਸੀ ਸਭ ਤੋਂ ਪਹਿਲਾਂ ਪਰਚੀ ਯੂਥ ਵਿੰਗ ਦਾ ਪ੍ਰਧਾਨ ਬਣ ਕੇ ਮੈਂ ਦਰਸ਼ਨ ਸਿੰਘ ਢਾਲੀਆ ਦੀ ਗੱਟੀ ਸੀ ਸੋ ਇਸ ਕਰਕੇ ਸਾਡੇ ਸਬੰਧ ਨੇ ਇਹ ਠੀਕ ਆ ਕਈ ਵਾਰੀ ਆਪਸੀ ਗੱਲਾਂ ਹੋ ਜਾਂਦੀਆਂ ਪਰ ਅੱਜ ਅਸੀਂ ਇੱਕਠੇ ਹੋ ਕੇ ਤੁਹਾਨੂੰ ਅਪੀਲ ਕਰਨ ਆਏ ਆ ਜਿਲ੍ਹੇ ਪਟਿਆਲੇ ਦੇ ਸਮੂਹ ਵਰਕਰਾਂ ਨੂੰ ਕਿ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਜਿਹੜਾ ਆਧਾਰ ਕਾਰਡ ਆ ਉਹ ਦਿਖਾ ਲੈ ਕੇ ਉਹਦੇ ਤੇ ਆਖਰੀ ਚਾਰ ਨੰਬਰ ਲਿਖ ਦਿਓ ਜੇ ਕੋਈ ਕਹੇ ਨਾ ਮੇਰਾ ਆਧਾਰ ਕਾਰਡ ਮਿਸ ਜੂਦ ਨਾ ਹੋ ਜੇ ਉਹਦੇ ਆਖਰੀ ਚਾਰ ਨੰਬਰ ਹੋਣ ਉਹ ਨਾਲ ਵੀ ਸਰ ਜਾਏਗਾ ਪਰ ਘਰ ਜਾ ਕੇ ਆਧਾਰ ਕਾਰਡ ਦਾ ਨੰਬਰ ਜ਼ਰੂਰ ਸੀਟ ਤੇ ਲਿਖਣਾ ਕਾਲਮ ਬੜਿਆਂ ਬਾ ਤੇ ਘਰ ਜਾ ਕੇ ਭਰਤੀ ਕਰਨੀ ਆ ਔਰ ਬਹੁਤ ਜਲਦੀ ਇਹਨਾਂ ਦਿਨਾਂ ਦੇ ਵਿੱਚ ਯਕੀਨ ਕਰਿਓ 2-3 ਮਹੀਨੇ ਦੇ ਵਿੱਚ ਘਰ-ਘਰ ਜਾ ਕੇ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਮੈਂਬਰ ਤੁਸੀਂ ਬਣਾ ਦੋ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ ਕਿ 2027 ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਤੁਹਾਨੂੰ ਬਣਾ ਕੇ ਦੇਵਾਂਗੇ ਕਿਉਂਕਿ ਆ ਜਿਹੜੇ ਟੋਪੀਆਂ ਦੇ ਫਿਰਦੇ ਨੇ ਆਪ ਵਾਲੇ ਫਿਰਦੇ ਨੇ ਇਹਨਾਂ ਨੇ ਤਾਂ ਝੂਠ ਬੋਲ ਕੇ ਧੋਖਾ ਦੇ ਕੇ ਗੁੰਮਰਾਹ ਕਰਕੇ ਵਿਸ਼ਵਾਸ ਘਾਤ ਕਰਕੇ ਪੰਜਾਬ ਦੀਆਂ ਭੈਣਾਂ ਨੂੰ ਮਔਰਤਾਂ ਨੂੰ ਲੁੱਟਿਆ ਨੌਜਵਾਨਾਂ ਨੂੰ ਲੁੱਟਿਆ ਹੁਣ ਕਿਸਾਨਾਂ ਨਾਲ ਤਾਂ ਜੱਗੋਂ ਤੇਰਵੀਂ ਕੀਤੀ ਮੈਂ 50 ਸਾਲਾਂ ਦੇ ਜੀਵਨ ਦੇ ਵਿੱਚ بڑے ਸੰਘਰਸ਼ ਲੜੇ ਨੇ ਮੈਂ ਯਕੀਨ ਨਾਲ ਕਹਿਣਾ ਅੱਜ ਤੱਕ ਦੇ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਸੰਘਰਸ਼ ਕਰ ਰਹੀ ਜਥੇਬੰਦੀ ਦੇ ਲੀਡਰ ਨੂੰ ਕਿਸੇ ਸਰਕਾਰ ਨੇ ਗੱਲਬਾਤ ਕਰਨ ਤੇ ਬੁਲਾ ਕੇ ਗਿਰਫਤਾਰ ਨਹੀਂ ਕੀਤਾ ਪਹਿਲੀ ਸਰਕਾਰ ਆ ਜਿਹਨੇ ਗ੍ਰਿਫਤਾਰ ਕੀਤਾ ਜਾਨੀ ਜਾਇਲ ਸਿੰਘ ਨੇ ਇੱਕ ਵਾਰੀ ਗ੍ਰਿਫਤਾਰ ਕਰ ਲਿਆ ਸੀ ਜਦੋਂ ਅਸੀਂ ਮੈਂ ਪ੍ਰਧਾਨ ਸੀ ਯੂਨੀਵਰਸਿਟੀ ਸਪੋਰਟ ਜੁਨੀਅਨ ਦਾ ਰੰਧਾਵਾ ਸਾਫ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰਧਾਨ ਉਹਨੂੰ ਰੰਧਾਵੇ ਨੂੰ ਗ੍ਰਿਫਤਾਰ ਕਰ ਲਿਆ ਪਰ 4 ਘੰਟੇ ਦੇ ਅੰਦਰ ਅੰਦਰ ਐਮਐਸ ਰੰਧਾਵੇ ਨੇ ਕਿਹਾ ਕਿ ਜੇ ਯੂਨੀਵਰਸਿਟੀ ਨੂੰ ਮੁੰਡਿਆਂ ਨੇ ਆਗਾ ਲਾਤੀਆ ਮੈਂ ਜ਼ਿੰਮੇਵਾਰ ਨਹੀਂ ਜਾਨੀ ਜੀ ਜ਼ਿਆਦਾ ਰਹਾ ਕਰੋ ਨਹੀਂ ਤੁਸੀਂ ਸੰਭਾਲ ਨਹੀਂ ਸਕਣਾ 4 ਮਹੀਨੇ 4 ਘੰਟਿਆਂ ਦੇ ਅੰਦਰ ਅੰਦਰ ਰੰਧਾਵੇ ਨੂੰ ਰਿਹਾ ਕਰਕੇ ਐਗਰੀਕਲਚਰ ਯੂਨੀਵਰਸਿਟੀ ਪਹੁੰਚਾਇਆ ਸੀ ਸੋ ਪਹਿਲਾ ਇਤਿਹਾਸ ਆ ਜਦੋਂ ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਨੂੰ ਮਤਲਬ ਧੋਖਾ ਦਿੱਤਾ ਗੱਲਬਾਤ ਤੇ ਬੁਲਾ ਕੇ ਤੇ ਫਿਰ ਉਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੀਆਂ ਟਰੈਕਟਰ ਚੋਰੀ ਕਰ ਲਏ ਤੇ ਸਦਾ ਤੇ ਰਪਾਰਟੀ ਦੇ ਆਗੂਆਂ ਨੇ ਇਹ ਟਰਾਲੀਆਂ ਚੋਰੀ ਕਰਾਈਆਂ ਜਦੋਂ ਫੜੀਆਂ ਤੇ ਕੇਸ ਦਰਜ ਕਰਤੇ ਕਿਸਾਨਾਂ ਤੇ ਜਿਹੜੇ ਚੱਕ ਕੇ ਲੈ ਗਏ ਟਰਾਲੀਆਂ ਉਹਨਾਂ ਤੇ ਕੋਈ ਕੇਸ ਦਰਜ ਨਹੀਂ ਹੋਇਆ ਸੋ ਅੱਜ ਐਸੇ ਹਾਲਾਤਾਂ ਦੇ ਵਿੱਚ ਜੋ ਸਮਾਂ ਲੰਘ ਰਿਹਾ ਪੰਜਾਬ ਦਾ ਕੇਵਲ ਤੇ ਕੇਵਲ ਜੇ ਕੋਈ ਆਸ ਆ ਕੇਵਲ ਤੇ ਕੇਵਲ ਕੋਈ ਵਿਸ਼ਵਾਸ ਆ ਤਾਂ ਉਹਨਾਂ ਅਕਾਲੀ ਵਰਕਰਾਂ ਤੇ ਲੀਡਰਾਂ ਤੇ ਆ ਜਿਨ੍ਹਾਂ ਨੇ ਆਪਣੀ ਤੌਂਸ ਦੈਸ਼ ਦਵਾ ਪਾ ਕੇ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਵੱਡੀਆਂ-ਵੱਡੀਆਂ ਸਰਕਾਰਾਂ ਨੂੰ ਝੁਕਾਇਆ ਔਰ ਵੱਡੇ-ਵੱਡੇ ਮਸਲੇ ਹੱਲ ਕਰਾਏ ਸੋ ਅੱਜ ਅਸੀਂ ਮਹਿਸੂਸ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਚੱਲਿਓ ਔਰ ਤੁਹਾਡੀ ਇਸ ਸ਼ਕਤੀ ਨੇ ਤੁਹਾਡੇ ਸਹਿਯੋਗ ਨੇ ਸਾਨੂੰ ਬਹੁਤ ਵੱਡੀ ਤਾਕਤ ਦੇਣੀ ਆ ਔਰ ਇਹਨੇ ਤੁਹਾਡਾ ਰਾਜ ਭਾਗ ਬਣਾ ਕੇ ਦੇਣਾ ਆ ਜਿਹੜੇ ਕਹਿ ਦਿੰਦੇ ਆ ਨਾ ਵੇ ਹੁਣ ਦੋ ਅਕਾਲੀ ਦਲ ਦੋ ਤਾਂ ਰਹਿਣਾ ਹੀ ਨਹੀਂ ਯਕੀਨ ਕਰਿਓ ਕਿੰਨੀ ਵਾਰੀ ਅਕਾਲੀ ਦਲਾਂ ਦਾ ਭੇੜ ਪਿਆ ਤੇ ਜਦੋਂ ਵੀ ਕਿਧੋ ਨਿਕਰ ਕੇ ਦੁਨੀਆ ਇੱਕ ਪਾਸੇ ਖੜਦੀ ਆ ਤਾਂ ਇੱਕੋ ਪਾਰਟੀ ਬਣਦੀ ਆ ਇਹ ਅਕਾਲੀ ਦਲ ਇੱਕ ਬਣਾਉਣਾ ਤੁਹਾਡੇ ਹੱਥ ਆ ਅੱਜ ਤੁਹਾਡੇ ਇਕੱਠ ਨੇ ਅੱਜ ਤੁਹਾਡੀ ਗਿਣਤੀ ਨੇ ਇਹ ਸਾਬਤ ਕਰਤਾ ਕਿ ਆਉਣ ਵਾਲੇ ਸਾਲ ਦੇ ਅੰਦਰ-ਅੰਦਰ ਪੰਜਾਬ ਦੀ ਧਰਤੀ ਤੇ ਇੱਕੋ ਇੱਕ ਅਕਾਲੀ ਦਲ ਹੋਏਗਾ ਉਹ ਹੋਏਗਾ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ। ਅਰ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਅਸੀਂ ਫੈਸਲਾ ਕੀਤਾ ਮੈਂ ਵੀ ਰਖੜਾ ਸਾਹਿਬ ਨੇ ਵੀ ਜਿਹੜੇ ਅਸੀਂ ਪਹਿਲਾਂ ਆਗੂ ਟੀਮ 'ਚ ਰਹੇ ਹਾਂ ਕਿ ਲੋਕਾਂ ਨੂੰ ਇੱਕ ਦਿਲਚਸਪੀ ਆ ਕਿ ਕੋਈ ਨਵੀਂ ਲੀਡਰਸ਼ਿਪ ਦਈਏ। ਮੈਂ ਤੁਹਾਨੂੰ ਮੈਂ ਤਾਂ ਪਹਿਲੇ ਦਿਨ ਇਹ ਕਹਿਤਾ ਸੀ ਕਿ ਮੈਂ ਕੋਈ ਚੋਣ ਨਹੀਂ ਲੜਨੀ। ਮੈਨੂੰ ਕੋ ਕਹਿੰਦਾ ਪਏ ਤੁਸੀਂ ਰਾਜਨੀਤੀ ਛੱਡ ਰਹੇ ਹੋ। ਮੈਂ ਚੋਣਾ ਲੜਨਾ ਰਾਜਨੀਤੀ ਨਹੀਂ ਹੁੰਦੀ। ਰਾਜਨੀਤੀ ਬਿਨਾ ਚੋਣਾਂ ਤੋਂ ਵੀ ਲੜੀ ਜਾ ਸਕਦੀ ਹੈ। ਟੌੜਾ ਸਾਹਿਬ ਨੇ ਕਿਹੜੀ ਚੋਣ ਲੜੀ ਸੀ? ਪਰ ਉਹਨਾਂ ਦਾ ਪੁੱਛ ਕੇ ਕੋਈ ਸਰਕਾਰ ਨਹੀਂ ਸੀ ਚੱਲਦੀ। ਹਰਕ੍ਰਿਸ਼ਨ ਸਰਜੀਤ ਨੇ ਕਿਹੜੀ ਚੋਣ ਲੜੀ ਸੀ? ਕੋਈ ਪੁੱਛ ਕੇ ਨਹੀਂ ਸੀ ਚੱਲਦੀ। ਅਸੀਂ ਨਵੀਂ ਜਨਰੇਸ਼ਨ ਨੂੰ ਆਗੂ ਬਣਾ ਕੇ ਅਸੀਂ ਸਥਾਪਨਾ ਦੇ ਕੇ ਔਰ ਅਸੀਂ ਪਿੱਠ ਪੂਰੀ ਤੇ ਪੂਰ ਕੇ ਅਸੀਂ ਇੱਕ ਨਵਾਂ ਅਕਾਲੀ ਦਲ ਨਰੋਆ ਅਕਾਲੀ ਦਲ ਇੱਕ ਤਾਕਤਵਰ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ ਔਰ ਪੰਜਾਬ ਜਿਹੜਾ ਲੁੱਟਿਆ ਜਾ ਰਿਹਾ ਬਰਬਾਦ ਹੋ ਰਿਹਾ ਤਬਾਹ ਹੋ ਰਿਹਾ ਦਿੱਲੀ ਪ੍ਰਵਾਹ ਨਹੀਂ ਕਰ ਰਹੀ ਉਸ ਦਿੱਲੀ ਨੂੰ ਅਹਿਸਾਸ ਕਰਾਉਣਾ ਕਿ ਪੰਜਾਬ ਦੇ ਜੰਪਲਾਂ ਨੇ ਆਪਣੀ ਪਾਰਟੀ ਬਣਾ ਕੇ ਆਪਣੀ ਵਿਰਾਸਤ ਨੂੰ ਸੰਭਾਲ ਲਿਆ ਸੋ ਅੱਜ ਦੇ ਤੁਹਾਡੇ ਪਰਮੇ ਮੀਟਿੰਗ ਲਈ ਮੈਂ ਜ਼ਿਲ੍ਹਾ ਪਟਿਆਲੇ ਦੇ ਸਮੂਹ ਸਰਕਲ ਜ਼ਿਲੇਦਾਰਾਂ ਦਾ ਜ਼ਿਲ੍ਹੇ ਦੇ ਵਿੱਚ ਕੰਮ ਕਰਨ ਵਾਲੇ ਖਾਸ ਤੌਰ ਤੇ ਸਾ ਜਰਨੈਲ ਸਿੰਘ ਜੀ ਕਰਤਾਰਪੁਰ ਔਰ ਸੁਖਵਿੰਦਰ ਸਿੰਘ ਰਾਜਲਾ ਇਹਨਾਂ ਨੇ ਪ੍ਰਧਾਨਗੀ ਕੀਤੀ ਆ ਔਰ ਸਾਡੇ ਹਲਕਾ ਇੰਚਾਰ ਸਾਹਿਬਾਨ ਭਾਵੇਂ ਬਰਾੜ ਸਾਹਿਬ ਹੋਣ ਰਾਜਪੁਰੇ ਤੋਂ ਕਨੌਰ ਤੋਂ ਭਵਿੰਦਰ ਸਿੰਘ ਸੇਖੂਪੁਰ ਹੋਣ ਔਰ ਇੱਧਰ ਛਤਰਾਣਾ ਦਾ ਸਾਰੇ ਜਰਨੈਲਾਂ ਦਾ ਭਰਿਆ ਪਿਆ ਔਰ ਖਾਸ ਤੌਰ ਤੇ ਸਾ ਸਰਜੀਤ ਸਿੰਘ ਰਖੜਾ ਹੋਰਾਂ ਨੇ ਬਹੁਤ ਹਿੰਮਤ ਕਰਕੇ ਔਰ ਪ੍ਰੇਰ ਕੇ ਇਸ ਇਕੱਠ ਦੇ ਵਿੱਚ ਸਾਰਾ ਪਰਿਵਾਰ ਚਰਨਜੀਤ ਤੇ ਸਾਰਿਆਂ ਨੇ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਕਿ ਮੇਰਾ ਬੇਟਾ ਭਾਵੇਂ ਨਹੀਂ ਸੀ ਗਿਆ ਹੋਇਆ ਬਾਹਰ ਪਰ ਸਨੌਰ ਦੇ ਵਿੱਚ ਕੋਈ ਸਰਕਲ ਐਸਾ ਨਹੀਂ ਹੋਣਾ ਮੈਂ ਤਾਂ ਸਮਝਦਾ ਕੋਈ ਪਿੰਡ ਐਸਾ ਨਹੀਂ ਹੋਣਾ ਜਿੱਥੇ ਮੈਂ ਜਾਂ ਮੇਰਾ ਛੋਟਾ ਬੇਟਾ ਨਾ ਗਿਆ ਹੋਵੇ ਸੋ ਰਖੜਾ ਪਰਿਵਾਰ ਤੇ ਚੰਦੂ ਮਾਜਰਾ ਪਰਿਵਾਰ ਜਿਵੇਂ ਕਹਿੰਦਾ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ ਅਜੇ ਤਾਂ ਸਾਰੇ ਪਰਿਵਾਰ ਤੁਹਾਡੀ ਸੇਵਾ ਵਿੱਚ ਓਕੇ ਔਰ ਤੁਸੀਂ ਲੋਕਾਂ ਨੇ ਇਹਦਾ ਰਿਸਪੌਂਸ ਦਿੱਤਾ